ਕਿਉਂਕਿ ਗੱਲ ਸਿਰਫ ਕੋਠੇ ਕੋਠਿਆਂ ਦੀ ਗ੍ਰਾਂਟ ਵੰਡਣ ਦੀ ਨਹੀਂ, ਗੱਲ ਇਹ ਵੀ ਹੈ ਕਿ ਸਾਡੇ ਪੰਜਾਬ ਦੇ ਵਿੱਚ ਬਹੁਤਾ ਹਿੱਸਾ ਗਰੀਬ ਤਬਕੇ ਨਾਲ ਸੰਬੰਧਿਤ ਹੈ। ਜਿਹੜੀ ਚਾਲੀ ਪਰਸੈਂਟ ਦੇ ਕਰੀਬ ਆਬਾਦੀ ਹੋ ਗਈ ਹੈ ਸਾਡੇ ਗਰੀਬ ਭੈਣ ਭਰਾਵਾਂ ਦੀ, ਉਹਦੇ ਵਿੱਚੋਂ ਜੇ ਕਹਿ ਲਈਏ ਵੀ ਸੱਤਰ ਸਾਲ ਹੋ ਗਏ, ਸੱਤਰ ਤੋਂ ਉੱਤੇ ਹੀ ਹੋ ਗਏ ਆਜ਼ਾਦ ਹੋਇਆਂ ਨੂੰ, ਹਜੇ ਵੀ ਉਹਨਾਂ ਦੇ ਹਾਲਾਤ ਇਹੋ ਜਿਹੇ ਆ ਵੀ ਉਹ ਆਪਦੇ ਮਕਾਨ ਪਾਉਣ ਦੇ ਸਮਰੱਥ ਨਹੀਂ ਹੋਏ, ਉਹ ਆਪਦੇ ਬੱਚਿਆਂ ਨੂੰ ਕੋਈ ਵੱਡਿਆਂ ਅਹੁਦਿਆਂ ਤੱਕ ਲਿਜਾਣ ਲਈ ਇੰਨੇ ਸਮਰੱਥ ਨਹੀਂ ਹੋਏ। ਸੋ ਉਹਦੇ ਵਿੱਚ ਬਹੁਤ ਸਾਰਾ ਜਿਹੜਾ ਯੋਗਦਾਨ ਹੈ ਉਹ ਪੁਰਾਣੀਆਂ ਸਰਕਾਰਾਂ ਨੇ ਵੀ ਪਾਇਆ। ਜਦੋਂ ਮੈਂ ਆਉਂਦੀ ਹੁੰਦੀ ਸੀ ਤਾਂ ਇੱਥੇ ਦੱਸਿਆ ਜਾਂਦਾ ਸੀ ਪਿੰਡਾਂ ਦੇ ਵਿੱਚ ਵੀ ਜੋ ਮਕਾਨਾਂ ਲਈ ਗ੍ਰਾਂਟਾਂ ਆਉਂਦੀਆਂ ਸਰਕਾਰ ਵੱਲੋਂ, ਉਹ ਕੀ ਹੁੰਦਾ ਕਿ ਜਿਹੜੇ ਪਹਿਲਾਂ ਹੀ ਜਿਨ੍ਹਾਂ ਕੋਲੇ ਘਰ ਬਣੇ ਆ, ਪੱਕੇ ਘਰ ਬਣੇ, ਉਹਨਾਂ ਨੂੰ ਜਾਈ ਜਾਂਦਾ ਸਾਰਾ ਕੁਛ, ਜਾਂ ਕਿਵੇਂ ਅਫਸਰ ਦੇ ਲੈਵਲ ਦੇ ਉੱਪਰ ਜਾਂ ਥੱਲੜਿਆਂ ਦੇ ਲੈਵਲ ਦੇ ਉੱਪਰ ਕਿਸ ਤਰ੍ਹਾਂ ਇਹ ਸਿਸਟਮ ਨੂੰ ਚਲਾਇਆ ਜਾਂਦਾ ਸੀ ਮੈਨੂੰ ਨਹੀਂ ਪਤਾ। ਪਰ ਜਦੋਂ ਦੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੀ ਵਾਗਡੋਰ ਸੰਭਾਲੀ ਆ, ਉਹਨਾਂ ਦੀਆਂ ਇੱਕੋ ਹੀ ਹਦਾਇਤਾਂ ਵੀ ਸਾਰਾ ਕੁਛ ਪਾਰਦਰਸ਼ੀ ਨਾਲ ਹੋਵੇ, ਜਿਹਦਾ ਹੱਕ ਹੈ ਉਹਨੂੰ ਮਿਲੇ ਤੇ ਕੋਈ ਵੀ ਬੰਦਾ ਸਿਫਾਰਿਸ਼ ਜਾਂ ਪੈਸੇ ਦੀ ਮਦਦ ਦੇ ਨਾਲ ਉੱਤੇ ਉੱਠਣ ਦੀ ਕੋਸ਼ਿਸ਼ ਨਾ ਕਰੇ। ਸੋ ਅਸੀਂ ਉਹਨਾਂ ਲੀਹਾਂ ਤੇ ਚੱਲਦੇ ਹੋਏ ਇਹ ਕੋਸ਼ਿਸ਼ ਕੀਤੀ ਸੀ ਕਿ ਸਾਡੇ ਗਰੀਬ ਭੈਣ ਭਰਾ ਜਿਹੜੇ ਉਹਨਾਂ ਨੂੰ ਉਹਨਾਂ ਦੇ ਹੱਕ ਦਿਵਾਏ ਜਾਣ। ਸੋ ਅੱਜ ਮੇਰੇ ਕੋਲੇ ਤਕਰੀਬਨ ਨੱਬੇ ਦੇ ਕਰੀਬ ਤੁਹਾਡੇ ਸੈਂਕਸ਼ਨ ਲੈਟਰ ਹੈ, ਜਿਨ੍ਹਾਂ ਦੇ ਵਿੱਚ ਮੈਨੂੰ ਜਿੰਨਾ ਕੁ ਪਤਾ ਕਿ ਇੱਕ ਦੋ ਦਿਨਾਂ 'ਚ ਇੱਕ ਦੋ ਦਿਨਾਂ 'ਚ ਤੁਹਾਡੇ ਜਿਹੜੀ ਆ ਪੈਸੇ ਖਾਤਿਆਂ 'ਚ ਪੈ ਜਾਣਗੇ। ਪਹਿਲੀ ਗ੍ਰਾਂਟ ਜਿਹੜੀ ਆਉਂਦੀ ਹੁੰਦੀ ਹੈ, ਫਿਰ ਤੁਸੀਂ ਟਾਈਮ ਸਿਰ ਸ਼ੁਰੂ ਕਰਾ ਲਿਓ, ਕਿਉਂਕਿ ਉਸ ਤੋਂ ਬਾਅਦ ਇਹਨਾਂ ਨੇ ਦੂਜੀ ਗ੍ਰਾਂਟ ਤਾਂ ਪਾਉਂਦੀ ਹੈ, ਤੁਹਾਨੂੰ ਪਤਾ ਹੀ ਹੈ ਵੀ ਜੇ ਓਨਾ ਕੁ ਹਿੱਸਾ ਤੁਸੀਂ ਬਣਾ ਲਓਗੇ। ਸੋ ਇਸ ਵਾਰ ਢਾਈ ਲੱਖ ਦੀ ਗ੍ਰਾਂਟ ਜਿਹੜੀ ਹੈ ਉਹ ਤੁਹਾਨੂੰ ਦਿੱਤੀ ਜਾਣੀ ਹੈ। ਤੇ ਮੈਂ ਇਸ ਤੋਂ ਬਾਅਦ ਵੀ ਬੇਨਤੀ ਕਰਾਂਗੀ, ਕਿਉਂਕਿ ਪੋਰਟਲ ਬੜੀ ਦੇਰ ਬਾਅਦ ਖੋਲ੍ਹਦੀ ਹੈ ਕੇਂਦਰ ਸਰਕਾਰ, ਤੇ ਹੁਣ ਪੋਰਟਲ ਜਿਹੜਾ ਮਕਾਨਾਂ ਵਾਲਾ ਖੁੱਲ੍ਹਿਆ ਹੋਇਆ, ਜਿਨ੍ਹਾਂ ਨੇ ਗਾਹਾਂ ਤੋਂ ਅਪਲਾਈ ਕਰਨੇ ਆ। ਕਈ ਵਾਰੀ ਪੋਰਟਲ ਖੁੱਲ੍ਹਾ ਨਹੀਂ ਹੁੰਦਾ ਤੇ ਤਿੰਨ ਸਾਲ ਸਾਡੇ ਕੋਲੇ ਗਰੀਬ ਭਾਈਚਾਰਾ ਇਸੇ ਗੱਲ ਤੇ ਨਾਰਾਜ਼ ਹੁੰਦਾ ਰਿਹਾ ਵੀ ਸਾਡੇ ਨਾਂ ਨਹੀਂ ਪੈਂਦੇ। ਸੋ ਮੈਂ ਤਾਂ ਕਰਕੇ ਆਈ ਹਾਂ ਇਸ ਪਿੰਡ ਦੇ ਵਿੱਚ ਵੀ ਤੁਸੀਂ ਜਿਹੜੇ ਰਹਿ ਗਏ ਉਹ ਆਪਦੇ ਨਾਂ ਵੀ ਪਵਾਓ। ਮੈਂ ਬੀਡੀਓ ਸਾਹਿਬਾਨ ਜਾਂ ਏਪੀਓ ਸਾਹਿਬ ਜਿਹੜੇ ਵੀ ਖੜੇ ਆ, ਉਹਨਾਂ ਨੂੰ ਵੀ ਇਹ ਬੇਨਤੀ ਵੀ ਕਰਾਂਗੀ, ਇੱਕ ਹੁਕਮ ਵੀ ਸਮਝ ਲਓ ਮੇਰਾ, ਵੀ ਕੋਈ ਵੀ ਬੰਦਾ ਕਿਸੇ ਪਿੰਡ ਦਾ, ਅਬੁਲ ਖੁਰਾਣੇ ਪਿੰਡ ਦਾ ਖਾਸ ਕਰਕੇ ਵਾਂਝਾ ਨਾ ਰਵੇ, ਉਹ ਸਾਰਿਆਂ ਦੇ ਨਾਂ ਜਿਹੜੇ ਆ ਚੜ੍ਹ ਜਾਣੇ ਚਾਹੀਦੇ ਆ ਪੋਰਟਲ ਤੇ। ਤੇ ਬਾਕੀ ਜਿਹੜੇ ਮੇਰੇ ਭੈਣ ਭਰਾ ਸਰਪੰਚ ਸਾਹਿਬ ਖੜੇ ਆ, ਆਮ ਆਦਮੀ ਪਾਰਟੀ ਨੇ ਬਹੁਤ ਮੌਕਾ ਦਿੱਤਾ ਕਿ ਸਾਡੇ ਆਮ ਘਰਾਂ ਦੇ ਬੱਚੇ ਆ ਜਿਹੜੇ ਉਹ ਪੰਚ ਸਰਪੰਚ ਅਹੁਦਿਆਂ ਤੇ ਪਹੁੰਚਣ, ਤੇ ਅਸੀਂ ਜਿੰਨੇ ਵੀ ਖੜੇ ਆ ਲਾਈਨ ਦੇ ਵਿੱਚ, ਮੈਨੂੰ ਲੱਗਦਾ ਕਿ ਸਾਰੇ ਉਹੋ ਜਿਹੇ ਘਰਾਂ ਚੋਂ ਉੱਠ ਕੇ ਆਏ ਆ ਜਿਨ੍ਹਾਂ ਨੇ ਕਦੇ ਇਹ ਸੋਚਿਆ ਵੀ ਨਹੀਂ ਸੀ ਵੀ ਅਸੀਂ ਇੱਥੋਂ ਪਹੁੰਚਾਂਗੇ। ਸੋ ਵਿੱਕੀ ਮੇਰਾ ਭਰਾ ਖੜਾ ਹੈ, ਇਹਦੀ ਵਾਈਫ ਸਰਪੰਚ ਬਣੀ ਹੈ। ਸੋ ਪਹਿਲੀ ਗੱਲ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਸਾਡੀਆਂ ਧੀਆਂ ਭੈਣਾਂ ਵੀ ਅੱਗੇ ਹੋ ਕੇ ਰਾਜਨੀਤੀ ਦੇ ਵਿੱਚ ਜਾਂ ਕਹਿ ਲਓ ਕਿ ਲੋਕ ਸੇਵਾ 'ਚ ਪੈਰ ਪਾ ਰਹੀਆਂ ਨੇ। ਸੋ ਉਹਨਾਂ ਦੀ ਵੀ ਇਹ ਡਿਊਟੀ ਹੈ ਕਿ ਕੋਈ ਵੀ ਬੰਦਾ ਗਰੀਬ ਹੈ ਜਿਹੜਾ, ਉਹ ਇਸ ਹੱਕ ਤੋਂ ਵਾਂਝਾ ਨਾ ਰਵੇ। ਔਰ ਦੂਜੀ ਗੱਲ, ਕਿਉਂਕਿ ਮੇਰੇ ਵਿਭਾਗ ਨਾਲ ਬਹੁਤ ਸਾਰੇ ਮਸਲੇ ਜੁੜੇ ਹੁੰਦੇ ਆ ਪਿੰਡਾਂ ਦੇ, ਜੇ ਕਿਸੇ ਦੀ ਪਰਿਵਾਰ ਦੇ ਵਿੱਚ ਕੋਈ ਦਿੱਕਤ ਹੈ, ਅਸੀਂ ਦੋ ਦਿਨ ਪਹਿਲਾਂ ਹੀ ਮਲੋਟ ਦੇ ਵਿੱਚ ਉਹਨਾਂ ਬੱਚਿਆਂ ਨੂੰ ਪੈਨਸ਼ਨ ਲਾਈ ਸੀ ਜਿਨ੍ਹਾਂ ਦੇ ਮਾਪਿਓ ਇਸ ਦੁਨੀਆ ਵਿੱਚ ਹੈ ਨਹੀਂ, ਘਰ 'ਚ ਕੋਈ ਕਮਾਉਣ ਵਾਲਾ ਹੈ ਨਹੀਂ।
ਅੱਜ ਅਸੀਂ ਅਬੁਲ ਖੁਰਾਣਾ ਪਿੰਡ ਦੇ ਵਿੱਚ ਸਾਡਾ ਜਿਹੜਾ ਗਰੀਬ ਭਾਈਚਾਰਾ, ਉਹਨੂੰ ਅਵਾਸ ਯੋਜਨਾ ਦੇ ਤਹਿਤ ਤਕਰੀਬਨ ਨੱਬੇ ਘਰਾਂ ਨੂੰ ਅੱਜ ਸੈਂਕਸ਼ਨ ਲੈਟਰ ਦਿੱਤੇ ਗਏ ਆ। ਔਰ ਇਸ ਤੋਂ ਬਿਨਾ ਕਾਫੀ ਦੇਰ ਤੋਂ ਇਹ ਪੋਰਟਲ ਬੰਦ ਪਿਆ ਸੀ, ਔਰ ਤੁਹਾਡੇ ਜ਼ਰੀਏ ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹਾਂਗੀ ਕਿ ਪੋਰਟਲ ਖੁੱਲ੍ਹਾ ਹੋਇਆ ਤੇ ਅਸੀਂ ਆਪਣੇ ਅਫਸਰ ਸਾਹਿਬਾਨਾਂ ਨੂੰ ਵੀ ਬੇਨਤੀ ਕੀਤੀ ਹੈ ਵੀ ਜਿੰਨੇ ਵੀ ਲੋੜਵੰਦ ਪਰਿਵਾਰ ਨੇ, ਉਹਨਾਂ ਦੇ ਨਾਮ ਚੜ੍ਹਾਏ ਜਾਣ ਤਾਂ ਕਿ ਸਾਡੇ ਇਹ ਪਰਿਵਾਰ ਹੈ ਜਿਹੜੇ ਬੇਸਿਕ ਸਹੂਲਤਾਂ ਤੋਂ ਵਾਂਝੇ ਨਾ ਰਹਿਣ।
ਮੈਡਮ, ਗਿਆਰਾਂ ਸੌ ਰੁਪਇਆ ਸਰਕਾਰ ਨੇ ਖਾਤੇ 'ਚ ਲੱਗਿਆ ਹੋਇਆ ਔਰਤਾਂ ਵਾਸਤੇ, ਕਦੋਂ ਹੋਊਗੀ?
ਦੇਖੋ ਜੀ, ਸਾਡੀ ਪੂਰੀ ਕੋਸ਼ਿਸ਼ ਹੈ ਅਸੀਂ ਅਸੀਂ ਜਲਦ ਤੋਂ ਜਲਦ ਇਹ ਜਿਹੜੀ ਇੱਕ ਵਾਅਦਾ ਕੀਤਾ ਸੀ ਉਹ ਪੂਰਾ ਕਰਾਂਗੇ। ਔਰ ਕਿਉਂਕਿ ਮਾਨ ਸਰਕਾਰ ਤਾਂ ਪਹਿਲਾਂ ਵੀ ਜਿਹੜੇ ਬਿਨਾਂ ਗਰੰਟੀਆਂ ਤੋਂ ਵੀ ਇੰਨਾ ਕੁਝ ਕੀਤਾ, ਔਰ ਇਹ ਵੀ ਅਸੀਂ ਜ਼ਰੂਰ ਜਲਦੀ ਪੂਰਾ ਕਰਾਂਗੇ।
ਮੈਮ, ਜੇ ਗੱਲ ਕਰੀਏ ਜਿੱਥੇ ਬਵੰਜਾ ਪੁਲਿਸ ਅਧਿਕਾਰੀਆਂ ਤੇ ਜਿਹੜੀ ਕਾਰਵਾਈ ਕੀਤੀ ਗਈ ਹੈ ਭ੍ਰਿਸ਼ਟਾਚਾਰ ਨੂੰ ਲੈ ਕੇ, ਉਹ 'ਚ ਦੇਖਿਆ ਗਿਆ ਵੀ ਵੀ ਛੋਟੇ ਲੈਵਲ ਦੇ ਅਧਿਕਾਰੀ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਚਾਹੇ ਛੋਟੇ ਲੈਵਲ ਦਾ ਹੋਵੇ ਚਾਹੇ ਵੱਡੇ ਲੈਵਲ ਦਾ ਹੋਵੇ, ਪਰ ਮੈਨੂੰ ਲੱਗਦਾ ਕਿ ਇਹ ਐਕਸ਼ਨ ਲੈਣਾ ਬਣਦਾ ਸੀ, ਕਿਉਂਕਿ ਇੱਕ ਤਰ੍ਹਾਂ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਖੱਜਲ ਖੁਆਰੀ ਔਰ ਲੋਕਾਂ ਨੂੰ ਉਹਨਾਂ ਦੀਆਂ ਸਹੂਲਤਾਂ ਤੋਂ ਵੀ ਵਾਂਝੇ ਹੋ ਜਾਂਦੇ ਜਦੋਂ ਆਪਾਂ ਸਿਸਟਮ ਨੂੰ ਭ੍ਰਿਸ਼ਟਾਚਾਰ ਦੇ ਰਾਹੀਂ ਚਲਾਈਏ। ਔਰ ਮਾਨ ਸਰਕਾਰ ਦਾ, ਮਾਨ ਸਾਹਿਬ ਦਾ ਮੈਂ ਇਸ ਗੱਲੋਂ ਤਹਿ ਦਿਲੋਂ ਧੰਨਵਾਦ ਵੀ ਕਰਾਂਗੀ ਕਿ ਇਸ ਤਰ੍ਹਾਂ ਦੇ ਐਕਸ਼ਨ ਆ ਜਿਹੜੇ ਉਹ ਲਗਾਤਾਰ ਜਾਰੀ ਰੱਖੇ।
Thank.